ਹਰੇਕ ਗੁਰਸਿੱਖ ਨੂੰ ਇਕਾਦਸ਼ੀ ਦਾ ਵਰਤ ਰੱਖਣਾ ਚਾਹੀਦਾ ਹੈ। ਅੰਨ ਖਾਂਦਾ ਹੈ, ਉਹਨੂੰ ਖੋਤੇ ਤੇ ਚਾੜ੍ਹ ਕੇ ਦੇਸ਼ ਨਿਕਾਲਾ ਦੇ ਦੇਣਾ ਚਾਹੀਦਾ ਹੈ। ਵੈਸ਼ਨਵ ਮਤ ਦੇ ਮੁਤਾਬਕ ਇਕਾਦਸ਼ੀ ਥਿਤ ਨੂੰ ਵਰਤ ਰੱਖਣਾ ਚਾਹੀਦਾ ਹੈ। ਇਕਾਦਸ਼ੀ ਮਹੀਨੇ ਵਿੱਚ ਦੋ ਵਾਰ ਆਉਂਦੀ ਹੈ, ਜੋ ਚੰਦਰ ਮਹੀਨਾ ਹੈ, ਇਹਦਾ ਜਿਹੜਾ ਅੰਧੇਰਾ ਪੱਖ ਤੇ ਚਾਨਣੇ ਪੱਖ ਦੀ ਜਿਹੜੀ 11ਵੀਂ ਥਿਤ ਹੈ, ਇਹਨੂੰ ਇਕਾਦਸ਼ੀ ਕਿਹਾ ਜਾਂਦਾ ਹੈ। ਤੇ ਵੈਸ਼ਨਵ ਮਤ ਦੇ ਮੁਤਾਬਕ ਇਕਾਦਸ਼ੀ ਵਾਲੇ ਦਿਨ ਵਰਤ ਰੱਖਣਾ ਚਾਹੀਦਾ ਹੈ। ਤੇ ਜਿਹੜਾ ਉਸ ਦਿਨ ਅੰਨ ਖਾਂਦਾ ਹੈ, ਉਹ ਪਾਪ ਮੰਨਿਆ ਜਾਂਦਾ। ਇਕਾਦਸ਼ੀ ਵਾਲੇ ਦਿਨ ਅੰਨ ਖਾਣਾ ਪਾਪ ਸਮਝਿਆ ਜਾਂਦਾ ਵੈਸ਼ਨਵ ਮਤ ਦੇ ਮੁਤਾਬਕ। ਭਗਵਾਨ ਵਿਸ਼ਨੂੰ ਜੀ ਦਾ ਉਹ ਦਿਨ ਮੰਨਦੇ ਆ। ਤੇ ਇਸ ਨੂੰ ਹਰ ਬਾਸਰ ਵੀ ਕਿਹਾ ਜਾਂਦਾ ਹੈ। ਹਰ ਨਾਮ ਵਿਸ਼ਨੂੰ ਦਾ, ਬਾਸਰ ਨਾਮ ਦਿਨ ਦਾ। ਸਨਾਤਨੀ ਮਤ ਦੀਆਂ 27 ਸਿਮਰਤੀਆਂ ਹਨ ਤੇ ਉਹਨਾਂ ਦੇ ਵਿੱਚੋਂ ਇੱਕ ਸਿਮਰਤੀ ਦੇ ਚੌਥੇ ਅਧਿਆਏ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਜਿਹੜਾ ਬ੍ਰਾਹਮਣ ਹੋ ਕੇ ਹਰ ਵਾਸਰ ਇਕਾਦਸ਼ੀ ਵਾਲੇ ਦਿਨ ਅੰਨ ਖਾਂਦਾ ਹੈ, ਉਹਨੂੰ ਖੋਤੇ ਤੇ ਚਾੜ੍ਹ ਕੇ ਦੇਸ਼ ਨਿਕਾਲਾ ਦੇ ਦੇਣਾ ਚਾਹੀਦਾ ਹੈ। ਤੋ ਹਰੇਕ ਗੁਰਸਿੱਖ ਨੂੰ ਇਕਾਦਸ਼ੀ ਦਾ ਵਰਤ ਰੱਖਣਾ ਚਾਹੀਦਾ ਹੈ। ਹੁਣ ਸੋਚੀਂ ਨਾ ਪੈ ਜਿਓ ਵੀ ਨਾਲੇ ਤੇ ਬਾਬਾ ਦੱਸੀ ਜਾਂਦਾ ਵੀ ਇਕਾਦਸ਼ੀ ਦਾ ਵਰਤ ਕੀ ਹੈ, ਨਾਲੇ ਕਹੀ ਜਾਂਦਾ ਵੀ ਗੁਰਸਿੱਖਾਂ ਨੂੰ ਇਕਾਦਸ਼ੀ ਦਾ ਵਰਤ ਰੱਖਣਾ ਚਾਹੀਦਾ, ਰੱਖਣਾ ਚਾਹੀਦਾ ਹੈ। ਮੈਂ ਥੋੜ੍ਹੀ ਕਹਿਣਾ, ਗੁਰੂ ਅਰਜਨ ਦੇਵ ਜੀ ਕਹਿ ਰਹੇ, ਇਕਾਦਸ਼ੀ ਨਿਕਟ ਪੇਖੋ ਹਰ ਰਾਮ, ਇੰਦਰੀ ਬਸ ਕਰ ਸੁਣੋ ਹਰ ਨਾਮ, ਮਨ ਸੰਤੋਖ ਸਰਬ ਜੀ ਦਇਆ, ਇਨ ਬਿਧ ਵਰਤ ਸੰਪੂਰਨ ਭਇਆ। ਇਹ ਹੈ ਸਾਡੀ ਇਕਾਦਸ਼ੀ, ਇਹ ਹੈ ਸਿੱਖਾਂ ਦਾ ਇਕਾਦਸ਼ੀ ਦਾ ਵਰਤ, ਤੇ ਇਹ ਹਰੇਕ ਗੁਰਸਿੱਖ ਨੂੰ ਰੱਖਣਾ ਚਾਹੀਦਾ ਹੈ। ਮੈਂ ਅਰਥ ਫਿਰ ਕਰ ਦਿਆਂ, ਇਕਾਦਸ਼ੀ ਦਾ ਵਰਤ ਕੀ ਹੈ? ਹਰ ਵੇਲੇ ਵਾਹਿਗੁਰੂ ਪਰਮਾਤਮਾ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਨਾ, ਅੰਗ ਸੰਗ ਜਾਣਨਾ, ਆਪਣੀਆਂ ਕਰਮ ਇੰਦਰੀਆਂ, ਗਿਆਨ ਇੰਦਰੀਆਂ ਨੂੰ ਵਸ ਕਰਕੇ ਵਾਹਿਗੁਰੂ ਜੀ ਦੇ ਨਾਮ ਦਾ ਹਰ ਵੇਲੇ ਸ਼ਰਵਣ ਕਰਨਾ, ਨਾਮ ਨੂੰ ਸੁਣਨਾ, ਆਪਣੇ ਮਨ ਵਿੱਚ ਸੰਤੋਖ ਰੱਖਣਾ, ਸਾਰੇ ਜੀਆਂ ਤੇ ਦਇਆ ਕਰਨੀ, ਸਾਰੇ ਜੀਆਂ ਤੇ ਤਰਸ ਕਰਨਾ। ਕਹਿੰਦੇ ਜੇ ਇਸ ਤਰ੍ਹਾਂ ਜੀਵਨ ਨੂੰ ਗੁਜ਼ਾਰੇਂਗਾ, ਤੇਰਾ ਜੀਵਨ ਵੀ ਸੰਪੂਰਨ, ਤੇਰਾ ਇਕਾਦਸ਼ੀ ਦਾ ਵਰਤ ਵੀ ਸੰਪੂਰਨ ਹੋ ਜਾਵੇਗਾ। ਆਖੋ ਸਤਿਨਾਮ ਸ਼੍ਰੀ।